ਸਿਆਣੇ ਕਹਿੰਦੇ ਨੇ, ਮਿਹਨਤ ਸਫਲਤਾ ਦੀ ਕੁੰਜੀ ਹੁੰਦੀ ਹੈ। ਕੋਈ ਵੀ ਜਿਸ ਨੇ ਲਗਨ ਨਾਲ, ਪੂਰੀ ਮਿਹਨਤ ਨਾਲ ਕੋਈ ਕੰਮ ਕੀਤਾ ਹੁੰਦਾ ਹੈ, ਪਰਮਾਤਮਾ ਉਸ ਨੂੰ ਕਿਸੇ ਨਾ ਕਿਸੇ ਦੇ ਰੂਪ ਵਿੱਚ ਫਲ ਦੇ ਹੀ ਦਿੰਦਾ ਹੈ। ਸਾਨੂੰ ਜ਼ਿੰਦਗੀ ਵਿੱਚ ਛੋਟੇ ਤੋਂ ਛੋਟੇ ਜੀਵ ਜੰਤੂ ਵੀ ਕੁਝ ਨਾ ਕੁਝ ਸਿਖਾ ਹੀ ਦਿੰਦੇ ਨੇ। ਛੋਟੇ ਕੀੜੇ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣਾ ਖਾਣ ਪੀਣ ਦਾ ਪ੍ਰਬੰਧ ਕਰਦੇ ਨੇ। ਸਾਨੂੰ ਸਿੱਖਿਆ ਵੀ ਦਿੰਦੇ ਨੇ ਕਿ ਸਾਨੂੰ ਆਪਸ ਵਿੱਚ ਇੱਕ ਤਾਂ ਮਿਲ ਕੇ ਰਹਿਣਾ ਚਾਹੀਦਾ ਤੇ ਇੱਕ ਹਮੇਸ਼ਾ ਮਿਹਨਤ ਕਰਦੇ ਰਹਿਣਾ ਚਾਹੀਦਾ। ਇਹ ਛੋਟੇ ਛੋਟੇ ਕੀੜੇ ਵੀ ਸਾਨੂੰ ਦੱਸਦੇ ਨੇ ਕਿ ਅਗਰ ਮੰਜ਼ਿਲ ਦੂਰ ਹੈ ਤਾਂ ਸਾਨੂੰ ਸਫ਼ਰ ਤੋਂ ਡਰਨਾ ਨਹੀਂ ਚਾਹੀਦਾ। ਸਫ਼ਰ ਸ਼ੁਰੂ ਕਰੋ, ਮੰਜ਼ਿਲ ਤੱਕ ਜ਼ਰੂਰ ਪਹੁੰਚ ਜਾਓਗੇ। ਅਗਰ ਪਿਆਸ ਲੱਗੀ ਹੈ ਤਾਂ ਪਾਣੀ ਕੋਲ ਸਾਨੂੰ ਹੀ ਜਾਣਾ ਪਵੇਗਾ, ਪਾਣੀ ਸਾਡੇ ਕੋਲ ਚੱਲ ਕੇ ਨਹੀਂ ਆ ਸਕਦਾ। ਮਿਹਨਤ ਨਾਲ ਹੀ ਮੰਜ਼ਿਲਾਂ ਤੇ ਜਿੱਤਾਂ ਹਾਸਿਲ ਕੀਤੀਆਂ ਜਾ।